ਲਗਾਤਾਰ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੱਲ ਕਿਸਾਨਾਂ ਵੱਲੋਂ ਗਿਆਰਾਂ ਵਜੇ ਦਿੱਲੀ ਕੂਚ ਕਰਨ ਦੀ ਜਿਹੜੀ ਕਾਲ ਦਿੱਤੀ ਗਈ ਹੈ, ਕਿਉਂਕਿ ਚਾਰ ਗੇੜਾਂ ਦੀ ਮੀਟਿੰਗ ਦੇ ਵਿੱਚ ਸਹਿਮਤੀ ਨਹੀਂ ਬਣ ਪਾਈ ਸੀ। ਤਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਸ਼ੰਭੂ ਬਾਰਡਰ ਦੀ ਤਸਵੀਰ ਸਾਹਮਣੇ ਆਈ, ਜਿੱਥੇ ਨਵਦੀਪ ਜਲਬੇੜਾ ਪ੍ਰੋਕਲੇਨ JCB ਮਸ਼ੀਨ ਇੱਥੇ ਲੈ ਕੇ ਪਹੁੰਚਿਆ ਖਾਸ ਤੌਰ ਤੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਹੈਰਾਨ ਕਰਦੀ ਹੈ ਤਸਵੀਰਾਂ, ਬੇਹੱਦ ਵੱਡੀ ਇਹ JCB ਮਸ਼ੀਨ ਹੈ ਔਰ ਇਹ ਗੱਲ ਕਹੀ ਜਾ ਰਹੀ ਹੈ ਕਿ ਇਸ ਦੇ ਨਾਲ ਜਿਹੜੇ ਬੈਰੀਕੇਡ ਪਾਸੇ ਕਰਕੇ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਤਾਂ ਇਹ ਤਸਵੀਰਾਂ ਨੇ, ਵੱਡੇ ਪੱਧਰ ਦੇ ਉੱਤੇ ਕਿਸਾਨ ਇਸ ਤਰ੍ਹਾਂ ਦੀ ਗੱਲ ਕਹਿ ਰਹੇ ਨੇ ਕਿ ਉਹਨਾਂ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਸ ਵੇਲੇ ਇਹ JCB ਮਸ਼ੀਨ ਇੱਥੇ ਪਹੁੰਚੀ ਹੈ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਕਿਸਾਨਾਂ ਦੇ ਵਿੱਚ ਜਾਂ ਫਿਰ ਉੱਥੇ ਜੋ ਵੀ ਮੌਜੂਦ ਸੀ ਉਹਨਾਂ ਦੇ ਵਿੱਚ ਬੇਹੱਦ ਹੈਰਾਨੀ ਪਾਈ ਗਈ ਹੈ। ਤਾਂ ਵੱਡੀਆਂ ਇਹ ਇਹ ਬੇਹੱਦ ਵੱਡੀ ਮਸ਼ੀਨ, ਆਮ ਤੌਰ ਤੇ ਇੰਨੀ ਵੱਡੀ ਇੰਨੇ ਵੱਡੇ ਪੱਧਰ ਦੇ ਉੱਤੇ ਪ੍ਰਬੰਧ ਸ਼ਾਇਦ ਨਹੀਂ ਕੀਤੇ ਜਾਂਦੇ, ਪਰ ਜਿਸ ਹਿਸਾਬ ਦੇ ਨਾਲ ਇਸ ਵਾਰ ਬੈਰੀਗੇਟਿੰਗ ਕੀਤੀ ਗਈ ਹੈ ਤਾਂ ਇਹ ਮੰਨਿਆ ਜਾ ਰਿਹਾ ਕਿ ਕਿਸਾਨ ਵੀ ਆਪਣੇ ਪੱਧਰ ਦੇ ਉੱਤੇ ਤਿਆਰੀਆਂ ਕਰਕੇ ਪਹੁੰਚੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਇੱਥੇ ਇਹ ਵੀ ਗੱਲ ਤੁਹਾਨੂੰ ਦੱਸ ਦਈਏ ਕਿ ਜਦੋਂ ਅਥਰੂ ਗੈਸ ਦੇ ਜਿਹੜੇ ਸ਼ੈਲ ਛੱਡੇ ਗਏ ਸੀ ਕਿਸਾਨਾਂ ਦੇ ਵੱਲ, ਤਾਂ ਉਦੋਂ ਨਵਦੀਪ ਜਲਬੇੜਾ ਅਤੇ ਉਸਦੇ ਸਾਥੀਆਂ ਵੱਲੋਂ ਆਪਣੇ ਪੱਧਰ ਦੇ ਉੱਤੇ ਨਾ ਸਿਰਫ ਆਪਣੇ ਟਰੈਕਟਰਾਂ ਨੂੰ ਬਖਤਰਬੰਦ ਕੀਤਾ ਗਿਆ ਸੀ, ਸਗੋਂ ਇਹ ਗੱਲ ਕਹੀ ਗਈ ਸੀ ਕਿ ਉਹ ਇੱਕ ਖਾਸ ਤੌਰ ਤੇ JCB ਮਸ਼ੀਨ ਵੀ ਤਿਆਰ ਕਰਾਉਣਗੇ। ਤਾਂ ਇਹ ਪ੍ਰੋਕਲੇਨ ਦੇ ਉੱਤੇ ਤਿਆਰ ਕੀਤੀ ਗਈ ਹੈ JCB ਮਸ਼ੀਨ ਔਰ ਜੇਕਰ ਤੁਸੀਂ ਇਹਦੇ ਇਹਦੀ ਬਣਤਰ ਦੇਖੋ ਜਾਂ ਜੇ ਆਪਾਂ ਹੋਰ ਸਿੰਪਲ ਇਹਨੂੰ ਕਹੀਏ, ਇਹਦੇ ਟਾਇਰਾਂ ਵੱਲ ਦੇਖੋ ਤਾਂ ਜਿਵੇਂ ਵੱਡੀਆਂ ਮਸ਼ੀਨਾਂ ਦੇ ਚੱਕੇ ਹੁੰਦੇ ਨੇ ਜਾਂ ਚੇਨ ਵਾਲੇ ਚੱਕੇ ਹੁੰਦੇ ਨੇ, ਉਸ ਤਰ੍ਹਾਂ ਦੇ ਨਾਲ ਇਹਦੀ ਬਣਤਰ ਹੈ। ਤਾਂ JCB ਮਸ਼ੀਨ ਇੱਥੇ ਖਾਸ ਤੌਰ ਤੇ ਲੈ ਕੇ ਨਵਦੀਪ ਜਲਬੇੜਾ ਸ਼ੰਭੂ ਬਾਰਡਰ ਦੇ ਉੱਤੇ ਪਹੁੰਚ ਗਿਆ ਔਰ ਕੱਲ ਗਿਆਰਾਂ ਵਜੇ ਦੀ ਕਾਲ ਹੈ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕਰਨ ਨੂੰ ਲੈ ਕੇ। ਚਾਰ ਗੇੜ ਦੀ ਮੀਟਿੰਗ ਜਿਹੜੀ ਨਹੀਂ ਕਿਸੇ ਤਰ੍ਹਾਂ ਦੀ ਸਹਿਮਤੀ ਬਣ ਪਾਈ ਸੀ, ਤਾਂ ਉਸ ਤੋਂ ਬਾਅਦ ਜਿਹੜੇ ਕਿਸਾਨ ਆਗੂ ਸੀ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ। ਤਾਂ ਹੁਣ ਇਹ ਤਸਵੀਰਾਂ ਨੇ, ਨਵਦੀਪ ਸਿੰਘ ਜਲਬੇੜਾ ਇੱਥੇ ਇਹ ਜਿਹੜੀ ਆਪਣੀ ਖਾਸ ਕਿਸਮ ਦੀ ਤਿਆਰ ਕਰਾਈ JCB ਮਸ਼ੀਨ ਲੈ ਕੇ ਆਇਆ ਹੈ ਔਰ ਇਹ ਗੱਲ ਕਹੀ ਗਈ ਹੈ ਨਵਦੀਪ ਹੋਰਾਂ ਦੇ ਵੱਲੋਂ ਕਿ ਉਸਦੇ ਸਾਥੀਆਂ ਦੇ ਵੱਲੋਂ ਜਾਂ ਔਰ ਸਾਰਿਆਂ ਨੇ ਮਿਲ ਕੇ ਜਿਹੜੀ ਇਹ JCB ਮਸ਼ੀਨ ਤਿਆਰ ਕਰਾਈ ਹੈ। ਤਾਂ ਵੱਡੇ ਪੱਧਰ ਤੇ ਕਿਸਾਨ ਇੱਥੇ ਮੌਜੂਦ ਨੇ, ਇਸ ਮਸ਼ੀਨ ਦੇ ਉੱਤੇ ਚੜ੍ਹੇ ਹੋਏ ਨੇ ਔਰ ਇਹ ਗੱਲ ਬਾਰ-ਬਾਰ ਕਹੀ ਜਾ ਰਹੀ ਹੈ ਕਿ ਜਿਹੜੇ ਇਹ ਖੇਤੀ ਸੰਦ ਨੇ ਇਹ ਕਿਸਾਨਾਂ ਦੇ ਸਾਥੀ ਨੇ ਔਰ ਇਸ ਦੇ ਨਾਲ ਹੀ ਉਹ ਅੱਗੇ ਵਧਣਗੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਇਸ ਵਾਰ ਬੇਹੱਦ ਹੈਵੀ ਜਿਹੜੀ ਬੈਰੀਗੇਟਿੰਗ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਇਸ ਮਸ਼ੀਨ ਨੂੰ ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਬੇਹੱਦ ਵਿਕਰਾਲ, ਬਹੁਤ ਵੱਡੀ ਇਹ ਇਹ ਮਸ਼ੀਨ। ਆਮ ਤੌਰ ਤੇ ਹੈਵੀ ਜਿੱਥੇ ਕੰਸਟਰਕਸ਼ਨ ਵਗੈਰਾ ਹੁੰਦੀ ਆ ਉੱਥੇ ਇਸ ਤਰ੍ਹਾਂ ਦੀਆਂ ਮਸ਼ੀਨਾਂ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਹੈ ਇਸ ਨੂੰ ਖੋਦਣ ਦੇ ਲਈ ਧਰਤੀ ਨੂੰ, ਔਰ ਜਾਂ ਫਿਰ ਇਸ ਇਹ ਵੀ ਗੱਲ ਕਹਿ ਸਕਦੇ ਆ ਕਿ ਵੱਡੀਆਂ ਵੱਡੀਆਂ ਜਿੱਥੇ ਕੋਈ ਮਾਈਨਿੰਗ ਵਗੈਰਾ ਦਾ ਕੰਮ ਹੁੰਦਾ, ਉੱਥੇ ਇਸ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਕੰਮ ਦੇ ਵਿੱਚ ਆਉਂਦੀਆਂ ਨੇ, ਵਰਤੋਂ ਦੇ ਵਿੱਚ ਆਉਂਦੀਆਂ ਨੇ। ਤਾਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ। ਇਹ ਤਸਵੀਰ ਹੈ ਕਿਸਾਨੀ ਅੰਦੋਲਨ ਦੋ ਪੁਆਇੰਟ ਜ਼ੀਰੋ ਦੀ, ਉਸ ਨੂੰ ਕਹਿ ਸਕਦੇ ਆ। ਤੁਸੀਂ ਦੇਖ ਸਕਦੇ ਹੋ ਅਗਲੇ ਪਾਸੇ ਜਿਹੜਾ ਇੱਕ ਵੱਡਾ ਹੈਵੀ ਜਿਹੜਾ ਹਾਈਡ੍ਰੋਲਿਕਸ ਇਹਦੇ ਵਿੱਚ ਲੱਗੇ ਹੋਏ ਨੇ, ਇੱਕ ਤਰ੍ਹਾਂ ਦੇ ਨਾਲ ਜਿਹਨੂੰ ਹੋਰ ਆਮ ਭਾਸ਼ਾ 'ਚ ਕਹੀਏ ਤਾਂ ਸ਼ੌਕਰ ਲੱਗਾ ਹੋਇਆ, ਦੇਖੋ ਤੁਸੀਂ। ਔਰ ਇਹ ਇਸ ਦੇ ਨਾਲ ਜਿਹੜਾ ਇਹ ਚੀਜ਼ ਮੰਨੀ ਜਾ ਰਹੀ ਹੈ, ਇਹ ਚੀਜ਼ ਅਜ਼ਿਊਮ ਕੀਤੀ ਜਾ ਰਹੀ ਹੈ ਕਿ ਇਹਨੂੰ ਸਭ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਅੱਗੇ ਲਗਾਇਆ ਜਾਵੇਗਾ। ਤਾਂ ਇਹੀ ਹੈ ਜਿਹੜਾ ਜਿਹੜੀ ਰਸਤਾ ਬਣਾਵੇਗੀ ਇਹ JCB ਮਸ਼ੀਨ ਹੈ ਜਿਹੜੀ ਕਿਸਾਨਾਂ ਦੇ ਲਈ ਦਿੱਲੀ ਦਾ ਰਸਤਾ ਬਣਾਵੇਗੀ। ਔਰ ਇਹ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ Daily Post Punjabi ਦੇ ਉੱਤੇ। ਸ਼ੰਭੂ ਬਾਰਡਰ ਦੀ ਇਹ ਤਸਵੀਰ ਹੈ, ਮੌਕੇ ਦੀ ਤਸਵੀਰ ਹੈ। ਇਸ ਵੇਲੇ ਸ਼ੰਭੂ ਬਾਰਡਰ ਚੱਲ ਕੀ ਰਿਹਾ, ਕਿਉਂਕਿ ਹਰ ਕਿਸੇ ਦੇ ਮਨ ਦੇ ਵਿੱਚ ਇਹੀ ਸਵਾਲ ਹੈ ਕਿ ਕੀ ਕੱਲ ਕਿਸਾਨ ਪਹੁੰਚ ਪਾਣਗੇ? ਜੇਕਰ ਕਿਸਾਨ ਪਹੁੰਚਦੇ ਨੇ, ਜਿਹੜੀਆਂ ਰੋਕਾਂ ਨੇ ਉੱਥੇ ਕਿਸਾਨਾਂ ਦੇ ਲਈ ਕੀ ਚੀਜ਼ਾਂ ਸਹਾਈ ਹੋਣਗੀਆਂ? ਤਾਂ ਇਹ ਕਹਿ ਸਕਦੇ ਹਾਂ ਕਿ ਇਹੀ ਉਹ JCB ਮਸ਼ੀਨ ਹੈ ਜਿਹੜੀ ਇੱਕ ਜਿਹਨੂੰ ਆਪਾਂ ਕਹਿ ਲਈਏ ਕਿ ਚੈਨ ਦਾ ਥੱਲੇ ਟਾਇਰਾਂ ਦੀ ਜਗ੍ਹਾ ਇੱਕ ਚੈਨ ਦਾ ਪਟਾ ਲੱਗਿਆ ਬਹੁਤ ਵੱਡਾ, ਜਿਹੜੀਆਂ ਹੈਵੀ ਜਿਹੜੀਆਂ ਮਸ਼ੀਨਰੀ ਦੇ ਵਿੱਚ ਲੱਗਦਾ ਹੈ, ਤਾਂ ਉਹਦੇ ਉਹਦੇ ਪਲੇਟਫਾਰਮ ਤੇ ਇਸ ਨੂੰ ਤਿਆਰ ਕੀਤਾ ਗਿਆ ਔਰ ਇਹ ਇਹ ਦੋ ਚੀਜ਼ਾਂ ਦਾ ਫਿਊਜ਼ਨ ਹੈ। ਔਰ ਤੁਸੀਂ ਦੇਖ ਸਕਦੇ ਹੋ, ਇਹ ਤੁਹਾਨੂੰ ਤਸਵੀਰਾਂ ਤੁਹਾਡੇ ਤੱਕ ਪਹੁੰਚਣੀਆਂ ਬਹੁਤ ਜ਼ਰੂਰੀ ਨੇ। ਇਹ ਮੌਕੇ ਦੀ ਵੀਡੀਓ, ਜਿਸ ਵੇਲੇ ਇਹ ਪ੍ਰੋਕਲੇਨ JCB ਮਸ਼ੀਨ ਮੌਕੇ ਤੇ ਪਹੁੰਚੀ ਹੈ ਤਾਂ ਕਿਸੇ ਹਰ ਕਿਸੇ ਦੀ, ਖਾਸ ਤੌਰ ਤੇ ਕਿਸਾਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਉਹਨਾਂ ਦੇ ਲਈ ਇੱਕ ਵੱਡੇ ਪੱਧਰ ਤੇ ਉੱਤੇ ਉਮੀਦ ਦੀ ਕਿਰਨ ਜਿਹੜੀ ਬਣ ਗਈ, ਕਿਉਂਕਿ ਫੋਰ ਬਾਈ ਫੋਰ ਟਰੈਕਟਰ ਚਾਹੇ ਬੇਹੱਦ ਉਹਨਾਂ ਦੇ ਵਿੱਚ ਵੱਡਾ ਜ਼ੋਰ ਜ਼ਰੂਰ ਹੁੰਦਾ, ਪਰ ਉਹਨਾਂ ਦੇ ਟਾਇਰ ਰਬੜ ਦੇ ਹੁੰਦੇ ਨੇ ਔਰ ਰਬੜ ਨੂੰ ਜਦੋਂ ਕੋਈ ਤਿੱਖੀ ਚੀਜ਼ ਵੱਜਦੀ ਹੈ ਤਾਂ ਉਹ ਉੱਥੇ ਹੀ ਖੜ ਜਾਂਦੀ ਹੈ ਮਸ਼ੀਨ, ਉਹਦੇ ਵਿੱਚ ਅੱਗੇ ਵਧਣ ਦੀ ਸਮਰੱਥਾ ਨਹੀਂ ਰਹਿੰਦੀ ਔਰ ਪਿਛਲਾ ਜਿਹੜਾ ਪਿੱਛੇ ਜਿੰਨੇ ਵੀ ਜੁੜੇ ਹੁੰਦੇ ਨੇ ਟਰੈਕਟਰ, ਉਹਨਾਂ ਲਈ ਵੀ ਮੁਸ਼ਕਲ ਹੁੰਦੀ ਹੈ। ਤਾਂ ਇਹ ਚੀਜ਼ ਹੈ ਕਿ ਸ਼ਾਇਦ ਇਹ ਹੁਣ ਮਸ਼ੀਨ ਹੈ ਜਿਹੜੀ ਇਹ ਰਸਤਾ ਬਣਾਵੇਗੀ ਔਰ ਵੱਡੇ ਪੱਧਰ ਤੇ ਇਕੱਠ, ਕਈ ਕਈ ਕਿਲੋਮੀਟਰ ਦਾ ਇਹ ਇਕੱਠ ਵੀ ਤੁਸੀਂ ਦੇਖ ਰਹੇ ਹੋ, ਕਿਉਂਕਿ ਕੱਲ ਦੀ ਜਿਹੜੀ ਦਿੱਤੀ ਗਈ ਹੈ ਕਿਸਾਨਾਂ ਦੇ ਵੱਲੋਂ ਕਾਲ, ਫਾਈਨਲ ਕਾਲ ਮੰਨੀ ਜਾ ਰਹੀ ਹੈ ਕੱਲ ਗਿਆਰਾਂ ਵਜੇ ਦੀ। ਤਾਂ ਹੁਣ ਇਹੀ ਦੇਖਣਾ ਹੋਵੇਗਾ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਕੀ ਪਹੁੰਚਦੇ ਨੇ, ਜੇਕਰ ਪਹੁੰਚਦੇ ਨੇ ਤਾਂ ਕਿਸ ਤਰ੍ਹਾਂ ਦੇ ਹਾਲਾਤ ਰਹਿੰਦੇ ਨੇ, ਕਿਉਂਕਿ ਹਰਿਆਣਾ ਸਰਕਾਰ ਵੀ ਇਸ ਵਾਰ ਕਿਸੇ ਤਰ੍ਹਾਂ ਦਾ ਕੋਈ ਚਾਂਸ ਨਹੀਂ ਲੈਣਾ ਚਾਹੁੰਦੀ। ਤਾਂ ਮੌਕੇ ਦੀ ਤਸਵੀਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਲਗਾਤਾਰ ਔਰ ਇਹ ਲਾਲ ਰੰਗ ਦੇ ਟਰੈਕਟਰ ਦੇ ਉੱਤੇ ਇਹ ਜਿਹੜੀ ਪ੍ਰੋਕਲੇਨ JCB ਇਸ ਨੂੰ ਉੱਤੇ ਇਹਦੇ ਉੱਤੇ ਖੜਾ ਕਰਕੇ ਲਿਆਂਦਾ ਗਿਆ ਔਰ ਸ਼ਾਇਦ ਇਹਦੇ ਇਹਦੀ ਮੰਤਵ ਵੀ ਇਹੀ ਰਿਹਾ ਹੋਵੇਗਾ ਕਿ ਵੱਧ ਤੋਂ ਵੱਧ ਕਿਸਾਨ ਨੇ ਜਿਹੜੇ ਇਸ ਮਸ਼ੀਨ ਨੂੰ ਦੇਖ ਲੈਣ ਤੇ ਉਹਨਾਂ ਦੇ ਵਿੱਚ ਵੀ ਇੱਕ ਹੌਸਲਾ ਬਣਿਆ ਰਹੇ। ਔਰ ਇੱਕ ਚੀਜ਼ ਇਹ ਵੀ ਹੈ ਕਿ ਪੱਕੀ ਪੱਕੇ ਫਰਸ਼ ਨਾਲੋਂ, ਜਿਹੜੀ ਪੱਕੀਆਂ ਸੜਕਾਂ ਦੇ ਨਾਲੋਂ ਇਹ ਕੱਚੇ ਥਾਂ ਦੇ ਉੱਤੇ ਬੇਹੱਦ ਤੇਜ਼ੀ ਦੇ ਨਾਲ ਕੰਮ ਕਰਦੀ ਹੈ, ਬੇਹੱਦ ਵੱਡੀ ਮਾਰ ਹੁੰਦੀ ਹੈ ਇਹਦੀ। ਔਰ ਇਹ ਚੀਜ਼ ਵੀ ਮੰਨੀ ਜਾਂਦੀ ਹੈ ਕਿ ਜੇ ਕਈ ਕਈ ਫੁੱਟ ਪਾਣੀ ਵੀ ਹੋਵੇ ਤਾਂ ਉਹਦੇ ਵਿੱਚ ਵੀ ਇਹ ਮਸ਼ੀਨ ਕੰਮ ਕਰ ਸਕਦੀ ਹੈ। ਆਮ ਤੌਰ ਤੇ ਜਿੱਥੇ ਰੇਤਾ ਵਗੈਰਾ ਦਰਿਆਵਾਂ ਦੇ ਵਿੱਚੋਂ ਕੱਢਿਆ ਜਾਂਦਾ ਤਾਂ ਉੱਥੇ ਇਸ ਮਸ਼ੀਨ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਵਰਤੋਂ ਹੁੰਦੀ ਹੈ ਔਰ ਜਦੋਂ ਇਸ ਦੇ ਜਿਹੜਾ ਇਹਦਾ ਬੇਸ ਹੈ, ਜਿਹੜਾ ਇਹਦਾ ਇੰਜਨ ਹੈ, ਜਾਂ ਕਹਿ ਲਓ ਕਿ ਜਿੱਥੇ ਡਰਾਈਵਰ ਬੈਠ ਕੇ ਇਸ ਨੂੰ ਚਲਾਉਂਦਾ, ਜਦੋਂ ਉਹ ਦਬ ਜਾਂਦਾ ਪਾਣੀ ਦੇ ਵਿੱਚ, ਕਿਉਂਕਿ ਗਿੱਲੀ ਮਿੱਟੀ ਦੇ ਵਿੱਚ ਜਾਂ ਕਹਿ ਲਓ ਕਿ, ਤਾਂ ਇਸ ਦਾ ਜਿਹੜਾ ਅਗਲਾ ਜਿਹੜੇ ਅਗਲੇ ਹਾਈਡ੍ਰੋਲਿਕਸ ਨੇ ਉਹਦੇ ਜ਼ੋਰ ਦੇ ਨਾਲ ਇਸ ਨੂੰ ਉਸ ਸਥਿਤੀ ਦੇ ਵਿੱਚੋਂ ਵੀ ਬਾਹਰ ਕੱਢਿਆ ਜਾ ਸਕਦਾ। ਤਾਂ ਇੱਕ ਚੀਜ਼ ਇਹ ਹੈ ਕਿ ਇਹ ਮਸ਼ੀਨ ਹੈ ਹਰ ਤਰ੍ਹਾਂ ਦੇ ਹਾਲਾਤ ਦੇ ਵਿੱਚ ਕੰਮ ਕਰ ਸਕਦੀ ਹੈ ਔਰ ਕਿਸੇ ਵੀ ਤਰ੍ਹਾਂ ਦੇ ਹਾਲਾਤ ਬਣੇ ਹੋਣ ਇਹ ਮਸ਼ੀਨ ਹੈ ਜਿਹੜੀ ਇਹ ਫਸੇਗੀ ਨਹੀਂ, ਅੱਗੇ ਵੱਧਦੀ ਰਹੇਗੀ। ਤਾਂ ਤਸਵੀਰਾਂ ਤੁਸੀਂ ਲਗਾਤਾਰ Daily Post Punjabi ਤੇ ਦੇਖ ਰਹੇ ਹੋ, ਤੁਹਾਡੇ ਤੱਕ ਪਲ ਪਲ ਦੀ ਵੀਡੀਓ, ਪਲ ਪਲ ਦੀ ਜਾਣਕਾਰੀ ਪਹੁੰਚਾ ਰਹੇ ਹਾਂ। ਕਿਸਾਨਾਂ ਦਾ ਇੱਕ ਤਰ੍ਹਾਂ ਦੇ ਨਾਲ ਜਿਹੜਾ ਕੱਲ ਹੱਲਾ ਬੋਲ ਹੋਣਾ, ਉਹਦੀਆਂ ਤਿਆਰੀਆਂ ਨੇ। JCB ਇਹ ਜਿਹੜੀ ਮਸ਼ੀਨ ਹੈ ਇੱਥੇ ਪਹੁੰਚੀ ਹੈ।